ਸਤਿ ਸ਼੍ਰੀ ਅਕਾਲ ਦੋਸਤੋ, Thatha Dairy Farm ਦੇ ਵਿੱਚ ਤੁਹਾਡਾ welcome ਕਰਦੇ ਹਾਂ ਜੀ। ਅੱਜ ਦੀ ਵੀਡੀਓ ਹੈਗੀ ਹੈ ਜੀ ਪਿੰਡ ਕੈਰੋ, ਤਹਿਸੀਲ ਪੱਟੀ, ਜ਼ਿਲ੍ਹਾ ਤਰਨ ਤਾਰਨ। ਅੱਜ ਤਰੀਕ ਹੈਗੀ ਹੈ ਜੀ ਪੰਦਰਾਂ ਅਕਤੂਬਰ ਦੋ ਹਜ਼ਾਰ ਪੱਚੀ, ਸਮਾਂ ਕੋ ਸਵੇਰ ਦੇ ਬਾਰਾਂ ਕੁ ਵਜੇ ਦਾ ਜੀ। ਤੇ ਵੀਰ ਕੋਲ ਤਿੰਨ ਪਸ਼ੂ ਵਿਕਾਊ ਆ ਜੀ, ਉਹਨਾਂ ਦੀ ਡਿਟੇਲ ਆ ਤੁਹਾਡੇ ਨਾਲ ਸਾਂਝੀ ਕਰਾਂਗੇ ਜੀ। ਤੇ ਭਾਅ ਵੀਰ ਦੇ ਬਿਲਕੁਲ ਜਾਇਜ਼ ਹੁੰਦੇ ਆ ਜੀ। ਤੇ ਆਜੋ ਵੀਰ ਨਾਲ ਕਰਦੇ ਹਾਂ ਜੀ ਗੱਲਬਾਤ ਸ਼ੁਰੂ। ਹੋਰ ਗੁਰਲਾਲ ਵੀਰ ਜੀ, ਕੀ ਹਾਲ?
ਸਤਿ ਸ਼੍ਰੀ ਅਕਾਲ ਜੋਬਣੀ ਵੀਰ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ?
ਵਧੀਆ ਵਧੀਆ, ਚੜ੍ਹਦੀ ਕਲਾ ਜੀ।
ਕਿੰਨੇ ਪਸ਼ੂ? ਤਿੰਨ ਵਿਕਾਊ ਆ ਨਾ?
ਤਿੰਨ ਆ ਵੀਰ ਆਪਣੇ ਕੋਲ ਅੱਜ।
ਝੋਟੀਆਂ ਹੈ, ਨਗੀਨੇ ਨਗੀਨੇ ਸ਼ਾਹ ਜੀ ਨਗੀਨੇ।
ਨਗੀਨੇ ਲਿਆਏ ਆਪਾਂ ਤੇ। ਹਾਂਜੀ ਹਾਂਜੀ।
ਤੇ ਕਰੀਏ ਸ਼ੁਰੂ ਫਿਰ?
ਹਾਂਜੀ ਹਾਂਜੀ ਵੀਰ ਜੀ।
ਤੇ ਬੂਰੀ ਤੋਂ ਕਰੀਏ ਫਿਰ, ਹੈਂ?
ਹਾਂਜੀ, ਬੂਰੀ ਤੋਂ ਵੀਰ।
ਲਓ ਜੀ, ਦਿਓ ਜਾਣਕਾਰੀ ਵੀਰ ਜੀ ਬੂਰੀ ਦੀ।
ਇਹ ਵੀਰ ਦੋਂਦੀ ਆ। ਹਾਂ, ਦੋਵਾਂ ਸਾਲਾਂ ਦੀ ਮੰਨ ਲਾ, ਕੋਈ ਸਵਾ ਦੋ ਦੀ ਮੰਨ ਲਾ, ਤਿਆਰ ਹੀ ਆ ਤੇ।
ਦੋਂਦੀ ਤਿਆਰ ਹੀ ਆ ਗਏ।
ਹਾਂਜੀ ਹਾਂਜੀ।
ਲਓ ਸਿੰਗ ਸੁੰਗ ਕਰੋ, ਐ ਨਗੀਨਾ ਤੋਹਫਾ ਹੈ,
ਹਾਂਜੀ, ਇਹ ਸਾਹਮਣੇ ਲੋੜ ਨਹੀਂ, ਬਸ ਤਿਆਰ ਹੀ ਆ, ਬਸ ਬਣ ਜਾਏਗੀ ਕੋਈ।
ਤਿਆਰ ਹੈ, ਸਾਫ ਸਾਫ ਸੁਥਰੀ ਪੂਰੀ। ਲਿਆਓ ਖੋਲ ਕੇ ਵੀਰ ਜੀ, ਕਰਾਓ ਇੱਕ ਵਾਰੀ ਚੈੱਕ।
ਹਾਂਜੀ, ਸਾਫ ਸੁਥਰੀ। ਹਾਂਜੀ, ਉਹ ਆਂਦੇ ਨਵੇਂ ਦੁੱਧ ਹੋਈ, ਇਹਦੇ ਨਾਲ ਕਰਾਈ ਨਹੀਂ ਕਰਦਿਆਂ ਨੇ, ਉਹਦੇ ਕਲੀਅਰ ਕਰਾਵਾਂਗੇ।
ਅੱਛਾ ਅੱਛਾ ਜੀ, ਠੀਕ ਹੈ, ਹਾਂਜੀ,
ਹਾਂਜੀ, ਬੋਲੀ ਹੈਗੀ ਆ, ਉਹਨਾਂ ਕਰਾਈ ਨਹੀਂ, ਪੰਦਰਾਂ ਦਸ ਪੰਦਰਾਂ ਦਿਨ ਹੋ ਗਏ ਆ ਤੇ ਹੁਣ ਯਾਰ ਕੀ ਬਣ ਜਾਣਾ ਇਹਨੇ।
ਬਣ ਜਾਣਾ ਹੈ।
ਹਾਂਜੀ ਹਾਂਜੀ, ਇਹ ਸਾਹਮਣੇ ਲੋੜ ਨਹੀਂ।
ਲਓ ਲਓ ਜੀ, ਕਰੋ ਚੈੱਕ। ਸਿੰਗ ਸੁੰਗ ਐ ਪੂਰੇ ਓਕੇ ਹੈ, ਨੀਲੀ ਦੀ ਪੂਰੀ ਮਾਰਕਿੰਗ ਹੈ, ਪੂਰੀ ਮਾਰਕਿੰਗ।
ਹਾਂਜੀ ਹਾਂਜੀ, ਪੂਰੀ ਓਕੇ। ਦਿੱਲੀ ਦੀ ਹੈ, ਮਗਰਲੇ ਪੈਰ ਧੋਤੇ ਆ।
ਲਓ ਜੀ, ਧੋਤੇ ਜਰਾਬਾਂ ਵੀ ਪ੍ਰੋਪਰ ਹੈ।
ਹਾਂਜੀ ਹਾਂਜੀ, ਹੈ ਹੀ ਮੈਂ ਠੰਡੀ ਠੰਡੀ ਸੀਲ ਆ ਇਹ।
ਲਓ ਜੀ, ਕਰੋ ਚੈੱਕ। ਕਿੰਨੇ ਚਿਰ ਦੀ ਗੁਰਲਾਲ ਵੀਰ?
ਇਹ ਵੀ ਸਵਾ ਦੋਵਾਂ ਸਾਲਾਂ ਦੀ, ਦੋਵਾਂ ਦੀ ਮੰਨ ਲੈ, ਸਵਾ ਦੋ ਦੀ ਮੰਨ ਲੈ, ਇੰਨੀ ਆ, ਦੋਂਦੀ ਆ ਇਹ।
ਸਵਾ ਦੋਵਾਂ ਸਾਲਾਂ ਦੀ। ਥਣ ਥੁਣ ਥਣ ਥੁਣ ਹੁਣ ਤੋਂ ਹੀ ਪੂਰੇ ਐ ਬਣੇ ਆ ਹਨਾ।
ਹਾਂਜੀ, ਥਾਂ ਥੁਣ ਓਕੇ ਵੀਰ। ਹਾਂਜੀ ਹਾਂਜੀ, ਉਹ ਬੜਾ ਕੈਮਰੇ ਕਰੇ ਕਰਦੀ ਆ।
ਲਓ ਜੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਗੁਰਲਾਲ ਵੀਰ, ਉਹ ਡਰ ਗਈ ਮੇਰੇ ਤੋਂ ਥੋੜਾ ਜਿਹਾ, ਤਾਂ ਕਰਕੇ ਹੋ ਗਿਆ।
ਹਾਂਜੀ
ਜਾਣ ਦਿਓ, ਕੋਈ ਨਹੀਂ ਵੀਰ ਜੀ, ਡਰਦੀ ਹੈ ਹੈਂ ਝੋਟੀ। ਹਿਸਾਬ ਨਾਲ ਬਣੀ ਹੈਗੇ
ਹਾਂਜੀ ਹਾਂਜੀ, ਤਿਆਰ ਹੀ ਆ ਤੇ ਬਸ ਸਾਹਮਣੇ ਕੋਈ
ਹਨਾ ਜੀ। ਲਓ ਜੀ,
ਦਸ ਦਿਨ ਤਾਂ ਸਾਹਮਣੇ ਬਣ ਗਈ ਜਦੋਂ ਵੀ ਆਸ ਹੋ ਜਾਂਦੀ ਆ, ਆਸ ਲੱਗੀ ਹੋਏ ਤੇ।
ਬਿਲਕੁਲ ਜੀ, ਉਹ ਤੇ ਗੱਲ ਹੈਗੀ ਆ ਜੀ।
ਹਾਂਜੀ ਹਾਂਜੀ,
ਤੇ ਗੁਰਲਾਲ ਵੀਰ ਕੀ ਰੇਟ ਕਰਦੇ ਜੀ ਇਹਦਾ?
ਰੇਟ ਵੀਰ ਭਾਵੇਂ ਚਾਲੀ ਬਤਾਲੀ ਕਰ ਲਈਏ, ਆਪਾਂ ਉੜਦੀਆਂ ਨਹੀਂ ਕਰਨੇ ਤੇਰਾ ਨਿੱਕੇ ਨਿੱਕੇ ਪਾਉਂਦੇ, ਇੱਕ ਦਿਨ ਚ ਹੀ ਵਿਹਲੇ ਹੋਣਾ ਹੁੰਦਾ ਵਾ।
ਹਾਂਜੀ, ਨਿੱਘਾ ਨਿੱਘਾ ਭਾ। ਬਿਲਕੁਲ ਜੀ ਬਿਲਕੁਲ।
ਸੈਂਤੀ ਹਜ਼ਾਰ ਸੌ ਕਿਲੋਮੀਟਰ ਪਹੁੰਚ।
ਸੈਂਤੀ ਹਜ਼ਾਰ ਸਿਰਫ, ਸਿਰਫ ਸੈਂਤੀ ਚ।
ਹਾਂਜੀ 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 ਹਾਂਜੀ
ਲੈ ਗੁਰਲਾਲ ਭਾ, ਇਹ ਤੇ ਉੱਡਦੇ ਵਾਲਾ ਕੰਮ ਕਰਤਾ ਹੀ ਹੈ।
ਹਾਂਜੀ ਹਾਂਜੀ।
ਚਲੋ ਇਹਦੀ ਝੋਟੀ ਜਾਣਕਾਰੀ ਦਿਓ।
ਇਹ ਵੀਰ ਇਹ ਵੀ ਦੋਂਦੀ ਆ, ਸਵਾ ਦੋਵਾਂ ਦੀ ਮੰਨ ਲੈ ਕਿ ਸਵਾ ਦੋ ਨਹੀਂ ਮੰਨਦੇ।
ਦੋਂਦੀ, ਠੀਕ ਹੈ ਜੀ।
ਹਾਂਜੀ, ਤੇ ਹੁਣੇ ਆਪਾਂ ਡਾਕਟਰ ਕੋਲ ਟੀਕਾ ਭਰਾਇਆ, ਵੀਡੀਓ ਬਣਾਈ ਆ।
ਅੱਛਾ, ਇਹ ਹੈਗੀ ਵੀਡੀਓ
ਹਾਂਜੀ ਹਾਂਜੀ, ਆ ਹੁਣੇ ਟੀਕਾ ਭਰਾਇਆ ਆਪਾਂ।
ਅੱਜ ਹੀ ਭਰਾਇਆ ਜੀ?
ਹਾਂਜੀ ਹਾਂਜੀ, ਉਹ ਘਰਦਿਆਂ ਦੇ ਮਹੀਨਾ ਵੀਹ ਦਿਨ ਪਹਿਲਾਂ ਬੋਲੀ ਸੀ, ਉਹਨਾਂ ਭਰਾ ਨਹੀਂ ਹੁੰਦੇ ਅਗਲੀ ਵਾਰ ਭਰਾਵਾਂ ਤੇ ਫਿਰ ਉਹਨਾਂ ਸਲਾਹ ਬਣ ਗਈ ਵੇਚਣ ਦੀ, ਤੇ ਉਹਨਾਂ ਵੇਚਤੀ ਤੇ ਉਹਨਾਂ ਅੱਜ ਆਪਾਂ ਅੱਜ ਹੀ ਟੀਕਾ ਭਰਾ ਕੇ ਆ।
ਅੱਛਾ ਜੀ, ਅੱਛਾ ਜੀ, ਲਿਆਓ ਖੋਲ ਕੇ ਵੀਰ ਜੀ।
ਹਾਂਜੀ, ਕੱਲ ਦੇ ਪੱਠੇ ਪੁੱਠੇ ਨਹੀਂ ਖਾਂਦੀ, ਹੁਣ ਡਾਕਟਰ ਨੂੰ ਸੱਦਿਆ ਮੈਂ ਤੇ ਡਾਕਟਰ ਦਾ।
ਬੋਲੀ ਹੈ, ਠੀਕ ਹੈ ਜੀ,
ਹਾਂਜੀ ਹਾਂਜੀ, ਤਾਰਾਂ ਤੁਰਾਂ ਮਾਰਦੀ ਤੇ ਭਰਾ ਸਾਡੀ ਆਪਾਂ ਵੀਡੀਓ ਬਣਾ ਲਈ ਆਪਾਂ।
ਠੀਕ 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 ਹੈ ਜੀ। ਵੀਡੀਓ ਹੈਗੀ ਤੁਹਾਡੇ ਕੋਲ ਪ੍ਰੋਪਰ ਹੈ?
ਹਾਂਜੀ ਹਾਂਜੀ, ਹੁਣੇ ਆਪਾਂ ਤੁਹਾਡੇ ਅੱਗੇ ਅੱਗੇ ਵੀਡੀਓ ਬਣੀ ਆ ਉਹਦੀ।
ਠੀਕ ਹੈ ਜੀ।
ਹਾਂਜੀ, ਐ ਪਿਓਰ ਮੋਹਰਾ ਜੀ।
ਇੱਕ ਰੰਗ ਕਾਲੀ ਮੋਹਰਾ ਜਾ ਗਈ ਹਨਾ ਜੀ, ਸਿੰਘ ਸੁੰਗ ਵੀ ਪੂਰੇ ਓਕੇ।
ਹਾਂਜੀ ਹਾਂਜੀ ਹਾਂਜੀ,
ਲਓ ਜੀ, ਕਿੰਨੇ ਚਿਰ ਦੀ ਗੁਰਲਾਲ ਵੀਰ?
ਇਹ ਵੀਰ ਦੋਵਾਂ ਸਾਲਾਂ ਦੀ ਮੰਨ ਲੈ, ਕੋਈ ਪੰਜ ਤੋਂ ਸਵਾ ਦੋਵਾਂ ਦੀ ਮੰਨ ਲੈ, ਦੋਂਦੀ ਆ ਇਹ। ਥਾਂ ਤੋਂ ਵੇਖੋ ਲੱਗਾ ਇਹਨੂੰ।
ਬਿਲਕੁਲ ਬਿਲਕੁਲ
ਹਾਂਜੀ, ਵੇ ਕੁੰਡੀ ਚ ਪੂਰਾ।
ਬਿਲਕੁਲ ਜੀ, ਕਰੋ ਜੀ ਫੇਸ ਵੀ ਕਰੋ ਚੈੱਕ।
ਤੋਰੋ ਗੁਰਲਾਲ ਵੀਰ, ਲੰਮਾ ਤੋਰੋ ਮਾੜਾ ਇਹਨੂੰ।
ਆ ਪੱਠੇ ਪੁੱਠੇ ਨਹੀਂ ਨਾ ਖਾਦੇ ਸਵੇਰ ਦੇ ਨੇ, ਤਾਂ ਕਰਕੇ ਮਾੜੀ ਲੱਗਦੀ ਆ।
ਕੋਈ ਗੱਲ ਨਹੀਂ।
ਕੱਲ ਹੀ ਆਈ ਆਪਣੇ, ਕੱਲ ਦੀ ਖਰਾਬ ਕਰਨ ਦੇ ਸੀ। ਹੁਣ ਡਾਕਟਰ ਨੂੰ ਸੱਦਿਆ ਆਪਾਂ ਤੇ ਟੀਕਾ ਭਰਾ ਤਾ।
ਅੱਛਾ ਜੀ। ਆਹੋ, ਫਿਰ ਉਹ ਤੁਹਾਨੂੰ ਪਤਾ ਹੀ ਹੋ ਜਾਂਦਾ ਡੰਗਰ।
ਹਾਂਜੀ ਹਾਂਜੀ ਹਾਂਜੀ
ਜਾਣਦੇ ਹੋ ਜੀ, ਕੱਦ ਕੁੱਦ ਚ ਚੰਗਾ ਹੈ, ਕੱਦ ਕੁੱਦ ਵੀ ਚੰਗਾ, ਕੱਦ ਕੁੱਦ ਦੋਵਾਂ ਦਾ ਬੜਾ ਪ੍ਰੋਪਰ ਹੈ, ਇੱਕੋ ਜਿੱਕਾ ਹੀ ਆ।
ਹਾਂਜੀ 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 ਐ ਵਧੀਆ ਏ। ਹਾਂਜੀ ਹਾਂਜੀ।
ਇਹਦਾ ਥੋੜਾ ਜਿਹਾ ਵੱਧ ਹੈ ਮਾਸਾ। ਹਾਂ, ਤੇ ਗੁਰਲਾਲ ਵੀਰ ਕੀ ਰੇਟ ਰੂਟ ਕਰਦੇ ਜੀ ਇਹਦਾ?
ਇਹ ਵੀ ਨਗੀਨਾ ਵੀਰ ਉੱਡਦੀਆਂ ਬਰਾਬਰ ਹੀ ਆ। ਹੁਣੇ ਆਪਾਂ ਟੀਕਾ ਭਰਾਇਆ ਵਾ, ਬਾਕੀ ਵਾਲੇ ਕਿਸਮਤ ਡਾਕਟਰ ਨੇ ਫੁੱਲ ਗਰੰਟੀ ਦਿੱਤੀ ਆ।
ਉੜਦੀਆਂ ਵਾਲਾ ਹੀ। ਅੱਛਾ ਜੀ।
ਡਾਕਟਰ ਦਾ ਐ ਬੱਚੇਦਾਨੀ ਸਭ ਸਹੀ ਆ ਤੇ ਸੌ ਪਰਸੈਂਟ ਖਲੋਊਗੀ ਤੇ ਅੱਗੇ ਕਿਸਮਤ ਆਪਦੀ।
ਅੱਛਾ ਜੀ, ਖਲੋਗੀ। ਹਾਂਜੀ ਹਾਂਜੀ।
ਹਾਂਜੀ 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 ਵਧੀਆ ਰਖਾਇਆ ਆਪਾਂ।
ਤੇ ਚੰਗਾ ਵਧੀਆ ਸੀਮਨ ਰਖਾਤਾ। ਠੀਕ ਹੈ ਜੀ।
ਹਾਂਜੀ।
ਤੇ ਰੇਟ ਰੂਟ ਫਿਰ ਗੁਰਲਾਲ ਵੀਰ ਇਹਦਾ?
ਇਹ ਰੇਟ ਵੀਰ ਇਹਦਾ ਵੀ ਆਪਾਂ ਸੈਂਤੀ ਹਜ਼ਾਰ ਰੁਪਏ ਕਦੇ ਚਾਲੀ ਪੰਤਾਲੀ ਕਰ ਲਈਏ, ਸੈਂਤੀ ਹਜ਼ਾਰ ਚ ਆਪਾਂ ਪਹੁੰਚ ਕਰਨੀ ਸੌ ਕਿਲੋਮੀਟਰ। ਤੇ ਜੇ ਦੋਵੇਂ ਕੋਈ ਭਰਾ ਖੜੂਗਾ ਤਾਂ ਆਪਾਂ ਬਹੱਤਰ ਹਜ਼ਾਰ ਚ ਦੋਵੇਂ ਦੇ ਦੇਣੀਆਂ।
ਸੈਂਤੀ ਹਜ਼ਾਰ ਚ। ਹਾਂਜੀ, ਦੋਵੇਂ ਬਹੱਤਰ ਹਜ਼ਾਰ ਦੀਆਂ।
ਬਹੱਤਰ ਹਜ਼ਾਰ ਸੌ ਕਿਲੋਮੀਟਰ ਪਹੁੰਚ ਦੋਵਾਂ ਦੀ।
ਠੀਕ ਹੈ ਜੀ, ਠੀਕ। ਇਹ ਤੇ ਹਿਸਾਬ ਨਾਲ ਤੋਹਫੇ ਹੀ ਆ।
ਹਾਂਜੀ ਹਾਂਜੀ। ਤੋਹਫੇ ਤੋਹਫੇ ਆ ਇਹਦੇ।
ਬਿਲਕੁਲ ਜੀ।
ਹਾਂਜੀ।
ਤੇ ਚਲੋ ਅਗਲੀ ਦੀ ਜਾਣਕਾਰੀ ਦਿਓ ਵੀਰ ਜੀ।
ਇਹ ਵੀਰ ਕੱਲ ਕਹਿੰਦਾ ਵੀਡੀਓ ਪਾਈ, ਸੌਦਾ ਹੁੰਦਿਆ ਸੀ, ਉਹ ਪੁਰਾਣੀ ਵੀਡੀਓ ਵੇਖੀ ਬੁਰੀ ਉਹਨੇ, ਸੌਦਾ ਕਰਨ ਦਿਆ ਦੋਵਾਂ ਦਾ।
ਅੱਛਾ ਜੀ। ਅੱਛਾ ਜੀ।
ਤੇ ਫਿਰ ਮੈਂ ਕਿਹਾ ਮੈਂ ਨਹੀਂ ਵੀਰ ਵੀਡੀਓ ਵੇਖ ਲਈ, ਤੇ ਮੈਂ ਵੀਰਾਂ ਨੂੰ ਆਖਿਆ ਤਾਂ ਕਰਕੇ ਉਹ ਸਵੇਰੇ ਮੈਨੂੰ ਆਖਿਆ ਨਹੀਂ ਸਾਈ ਪਾ ਨਾ ਰਹਿਣ ਦੇ।
ਹਾਂਜੀ।
ਤੇ ਮੈਂ ਹਾਂਜੀ ਹਾਂਜੀ ਤੇ ਮੈਂ ਨੇ ਵੀਡੀਓ ਵੀਰ ਨੂੰ ਸੱਦਿਆ ਵਾ ਤੁਹਾਡੇ ਕਰਕੇ, ਫਿਰ ਮੈਂ ਇਕੱਲੀ ਦਾ ਕੀ ਪਾਉਣਾ।
ਅੱਛਾ, ਇਹਨਾਂ ਦੀ। ਅੱਛਾ ਜੀ। ਹਾਂਜੀ ਹਾਂਜੀ, ਬਿਲਕੁਲ।
ਇਹ ਵੀਰ ਪੰਦਰਾਂ ਦਿਨ ਲਾਏ, ਵੀ ਮਹੀਨਾ ਲਾਏ, ਮਹੀਨਾ ਪੰਦਰਾਂ ਦਿਨ ਖੜੂਗੀ, ਵੀਹ ਦਿਨ ਲਾਏ, ਮਹੀਨਾ ਲਾਏ, ਇੰਨਾ ਹੀ ਖੜੂਗੀ।
ਹਾਂਜੀ, ਠੀਕ ਠੀਕ ਹੈ ਜੀ।
ਹਾਂਜੀ
ਪੰਦਰਾਂ ਵੀਹ ਦਿਨ ਲੈ ਜੂ ਹੈ।
ਹਾਂਜੀ ਹਾਂਜੀ ਹਾਂਜੀ।
ਕਿੰਨਵਾਂ ਸੂਆ?
ਇਹ ਦੂਜਾ ਸੂਆ ਵੀਰ।
ਦੂਜਾ ਸੂਆ ਝੋਟੀ ਆ ਗਈ।
ਹਾਂਜੀ ਹਾਂਜੀ। ਐ ਚਾਰੂ ਚੂਰੂ ਬੜੀ ਹੈ ਵੀਰ ਦੀ।
ਸਿੰਘ ਸਿੰਘ ਸੁੰਗ ਕਰੋ ਜੀ ਚੈੱਕ, ਬਣੀ ਵੀ ਚੰਗੀ ਹੈ, ਪੂਰੀ ਭਰਵੀਂ ਆ।
ਹਾਂਜੀ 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 ਹਾਂਜੀ।
ਕੀ ਰਿਕਾਰਡ ਰਿਕੂਡ ਗੁਰਲਾਲ ਵੀਰ?
ਇਹ ਰਿਕਾਰਡ ਵੀ ਤੇਰਾਂ ਚੌਦਾਂ ਦਾ ਕਿਹਾ ਕਰਦੇ ਆ।
ਤੇਰਾਂ ਚੌਦਾਂ ਦਾ।
ਹਾਂਜੀ ਹਾਂਜੀ।
ਲਓ ਜੀ, ਬਿਲਕੁਲ ਉਹ ਤੇ ਗੱਲ ਹੈਗੀ।
ਬਾਕੀ ਵੀਰ ਪਾਏ ਦਾ ਹੀ ਆ। ਹਾਂਜੀ
ਮੋਹਰਾ ਜਾ ਗਈ ਹੈ ਵੀ।
ਹਾਂਜੀ।
ਥਣ ਥੁਣ ਓਕੇ ਆ ਜੀ।
ਐ ਥਣ ਵੀਰ ਇੱਕ ਇੱਕ ਨੰਬਰ ਆ ਇਹ, ਕੋਈ ਪੂਰ ਛਟਾਣੀ, ਥਣ ਸਾਰੇ ਬਰਾਬਰ ਆ।
ਪੰਦਰਾਂ ਵੀਹ ਦਿਨ ਲੈਂਦੀ ਹੈ ਜੇ ਲਾਏ ਪਈ ਆ।
ਹਾਂਜੀ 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 ਹਾਂਜੀ।
ਲਓ ਜੀ, ਫੇਸ ਫੂਸ।
ਉਹ ਮਗਰਲਾ ਥਣ ਲੱਗਦਾ ਵੀ, ਪਰ ਡਾਕਟਰ ਤੋਂ ਚੈੱਕ ਕਰਾਇਆ ਵਾ, ਲੰਮਾ ਥੋੜਾ ਲੱਗਦਾ।
ਹਾਂਜੀ।
ਡਾਕਟਰ ਨੇ ਚੈੱਕ ਕੀਤਾ, ਡਾਕਟਰ ਦਾ ਇਹ ਚ ਕੋਈ ਕਮੀ ਨਹੀਂ ਆ।
ਅੱਛਾ ਜੀ,
ਆਂਦਾ ਵੈਸੇ ਜਿਉਂ ਸੂਗੀ ਸਾਰੇ ਬਰਾਬਰ ਕਰਾਊਗੀ।
ਠੀਕ ਹੈ ਜੀ।
ਹਾਂ ਹਾਂਜੀ।
ਉਹ ਤੇ ਕੋਈ ਨਹੀਂ ਹੋ ਜਾਣਾ।
ਬਾਕੀ ਇਹੋ ਜਿਹਾ ਨਹੀਂ ਕੋਈ ਸਾਲਾ ਗਲਤ ਵਾਲਾ ਕੋਈ ਨਹੀਂ ਆ, ਗਰੰਟੀ ਦਿੱਤੀ ਕਰਦੇ ਆ ਜਿੱਥੋਂ ਲੈਂਦੀ ਆ।
ਠੀਕ ਠੀਕ ਹੈ ਜੀ, ਠੀਕ। ਸਿੰਗਲ ਹੱਡੀ ਦੇ ਵਿੱਚ ਆ ਗਈ
ਹਾਂਜੀ ਹਾਂਜੀ। ਐ ਗੁੰਦੀ ਆ ਪੂਰੀ ਮੱਝ।
ਪੂਰੀ ਪੂਰੀ। ਸ਼ਾਹ ਜੀ, ਇੱਕ ਰੀ ਲੰਮਾ ਤੋਰੋ ਹਾਂ ਮਾੜਾ ਜਿਹਾ ਇਹਨੂੰ।
ਹਾਂਜੀ। ਇਹ ਸੂਗੇ ਵੀਰ ਭਾਵੇਂ ਆਪਾਂ ਨੂੰ ਨੱਬੇ ਹਜ਼ਾਰ ਪਚਾਨਵੇਂ ਆਪਾਂ ਨੂੰ ਕੋਈ ਦੇ ਦੇ।
ਠੀਕ ਹੈ ਜੀ। ਲਓ ਜੀ, ਕਰੋ ਜੀ ਚੈੱਕ। ਲੈ ਗੁਰਲਾਲ ਵੀਰ ਮੋੜ ਕੇ।
ਆਪਾਂ ਨੂੰ ਹੁੰਦਾ ਵੀਰ ਚੱਲ ਹੋਰ ਡੰਗਰ ਵੇਖਿਆ ਹੁੰਦਾ ਵਾ, ਹੋਰ ਬੰਨਾਂਗੇ ਤਾਂ ਚੱਲ।
ਬਿਲਕੁਲ ਬਿਲਕੁਲ।
ਇਹ ਸਾਹਮਣੇ ਲੱਖ ਰੁਪਏ ਦੀ ਮੱਝ ਆ ਵੀਰ।
ਲੱਖ ਦੀ ਹੈਗੀ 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 ਬਿਲਕੁਲ ਜੀ।
ਹਾਂਜੀ।
ਨਾਲੇ ਕਿਤੇ ਟਾਈਮ ਵੀ ਕਿੰਨਾ ਕੁ ਰਹਿ ਗਿਆ।
ਹਾਂਜੀ ਹਾਂਜੀ, ਪੰਦਰਾਂ ਵੀਹ ਵੀਹ ਨਾ ਲਾ ਦੋ, ਵੀਹ ਦਿਨ ਲਾ ਲਓ ਕੋਈ।
ਸੱਜਣਾ ਦਾ ਰੇਟ ਵੀ ਤੁਹਾਨੂੰ ਪਤਾ ਜ਼ਿਆਦਾ ਹੁੰਦਾ ਹਨਾ।
ਹਾਂਜੀ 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 ਹਾਂਜੀ।
ਤੇ ਗੁਰਲਾਲ ਵੀਰ, ਆਪਾਂ ਇਹਦਾ ਰੇਟ ਕੀ ਕਰਦੇ?
ਇਹਦਾ ਰੇਟ ਵੀਰ ਪਿਛਲੀ ਵਾਰੀ ਦੋਵਾਂ ਦਾ ਸੌਦਾ ਆਇਆ, ਇਹਦਾ ਇੱਕ ਆਪਾਂ ਬੂਰੀ ਪਾਈ, ਇਹਦਾ ਬਹੱਤਰ ਹਜ਼ਾਰ ਪਾਇਆ ਕਿ ਇਹਨਾਂ ਸੌਦਾ ਆਇਆ ਸੀ।
ਹਾਂਜੀ।
ਤੋਂ ਬਾਅਦ ਜੋ ਉਹਦਾ ਦੋਵੇਂ ਲੈਣੀਆਂ ਤੇ ਉਹ ਬੂਰੀ ਦੀ ਆਪਾਂ ਪਹਿਲਾਂ ਸਾਈ ਪਵਾ ਲਈ, ਇਸੇ ਚੱਕਰ 'ਚ ਰਹਿ ਗਿਆ ਕੰਮ, ਆਪਣੇ ਇੱਥੇ ਪਿਆ ਸੀ ਬਠਿੰਡੇ, ਬਠਿੰਡੇ ਹੋਇਆ ਕੇ ਵੀਰ ਨਾਲ ਸੌਦਾ।
ਅੱਛਾ ਜੀ। ਹਾਂਜੀ। ਅੱਛਾ ਅੱਛਾ ਜੀ।
ਤੇ ਫਿਰ ਚੱਲ ਜ਼ਿਆਦਾ ਫਿਰ ਆਪਾਂ ਕੀਤਾ ਨੀ, ਫਿਰ ਸਾਹਮਣੇ ਦੀ ਇਰਾਦਾ ਹੈ ਹੁਣ ਆਪਾਂ ਖੈਰ ਪਾ ਹੀ ਦਈਏ ਚੱਲ, ਡੰਗਰ ਦੋ ਆ, ਇੱਕ ਤਾਂ ਹੋਰ ਹੁੰਦਾ ਫਿਰ ਆਪਾਂ ਪਾਉਣੀ ਨਹੀਂ, ਤਾਂ ਪਾਉਣ ਲੱਗੇ ਆ।
ਹਾਂਜੀ ਹਾਂਜੀ। ਠੀਕ ਹੈ ਜੀ।
ਤੇ ਰੇਟ ਪਹਿਲੀ ਵਾਰ ਬਹੱਤਰ ਕੀਤਾ ਸੀ, ਆਪਾਂ ਵੀਰ ਸੱਤਰ ਹਜ਼ਾਰ ਰੁਪਏ ਪਹੁੰਚ ਕਰ ਦੇਣੀ ਸੌ ਕਿਲੋਮੀਟਰ।
ਸੱਤਰ ਹਜ਼ਾਰ ਦੇ ਪਹੁੰਚ ਸੌ ਕਿਲੋਮੀਟਰ।
ਹਾਂਜੀ ਹਾਂਜੀ, ਹੋਰ ਹਜ਼ਾਰ ਰੁਪਏ ਛੱਡ ਦਾਂਗੇ।
ਅੱਲੇ ਉੜਦੀਆਂ ਵਾਲਾ ਕੰਮ ਕਰਤਾ ਕਿ ਵਾਕਈ ਗੁਰਲਾਲ ਵੀਰ ਤੇਰੇ ਨਾਲ ਦਾ ਰੇ।
ਹਾਂਜੀ ਹਾਂਜੀ ਹਾਂਜੀ, ਬਾਕੀ ਕੋਈ ਭਰਾ ਫੋਨ ਤੇ ਮਾਨਤਾਨ ਕਰਾਂਗੇ, ਬਾਕੀ ਥਾਣਾ ਥਾਣਾ ਦੀ ਕੋਈ ਗਰੰਟੀ ਹੋਊ ਸਾਰੀ।
ਠੀਕ ਠੀਕ ਹੈ ਜੀ, ਠੀਕ।
ਹਾਂਜੀ।
ਤੇ ਗੁਰਲਾਲ ਵੀਰ, ਆਪਣਾ ਨੰਬਰ ਤੇ ਲੋਕੇਸ਼ਨ?
ਨੰਬਰ ਵੀਰ ਪਿੰਡ ਆਪਣਾ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨ ਤਾਰਨ।
ਹਾਂਜੀ।
ਨੰਬਰ ਬਾਹਠ ਤਿੰਨ ਅਠਾਨਵੇਂ ਪੱਚੀ ਪੱਚੀ ਜ਼ੀਰੋ ਪੱਚੀ ਪੱਚੀ ਜ਼ੀਰੋ।
ਬਾਹਠ ਤਿੰਨ ਅਠਾਨਵੇਂ। ਠੀਕ ਹੈ ਜੀ। ਓਕੇ ਗੁਰਲਾਲ ਵੀਰ, ਧੰਨਵਾਦ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਦੋਸਤੋ, ਇਹ ਹੀ ਆਪਣੇ ਅੱਜ ਦੇ ਨਗ, ਤੇ ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ। ਡੇਲੀ ਰੁਟੀਨ ਦੇ ਵਿੱਚ ਨਵੀਆਂ ਨਵੀਆਂ ਵੀਡੀਓ ਲੈ ਕੇ ਆਵਾਂਗੇ ਜੀ, ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਧੰਨਵਾਦ।